Congress party, Punjab Congress.
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਬਟਾਲਾ ਦੀ ਸੁਰੱਖਿਆ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਹੱਲਾ ਬੋਲ ਸੰਕੇਤਕ ਧਰਨਾ ਦਿੱਤਾ ਗਿਆ ਹੈ। ਇੱਕ ਪਾਸੇ ਤਾਂ ਸ਼ਹਿਰ ਦੇ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਕਾਸ ਦੇ ਰਿਕਾਰਡ ਤੋੜਨ ਦਾ ਦਾਅਵਾ ਕਰਦੇ ਨੇ, ਸਕੂਲ ਆਫ ਐਮੀਨੈਂਸ ਦੀ ਇਮਾਰਤ ਲਈ 11 ਕਰੋੜ ਰੁਪਇਆ ਲੈ ਕੇ ਆਉਂਦੇ ਨੇ ਤੇ ਸਕੂਲ ਦੀ ਇਮਾਰਤ ਦਾ ਉਦਘਾਟਨ ਕਰਦੇ ਨੇ ਤੇ ਨਾਲ ਹੀ ਆਪਣੇ ਵਿਰੋਧੀਆਂ ਤੇ ਤਿੱਖਾ ਤੰਜ ਕੱਸਦੇ ਨੇ ਕਿ ਕਦੇ-ਕਦੇ ਵਿਕਾਸ ਕਾਰਜਾਂ ਤੇ ਵੀ ਬੋਲ ਦਿਆ ਕਰੋ।
11 ਕਰੋੜ ਦੀ ਲਾਗਤ ਦੇ ਨਾਲ ਇਹ ਸਕੂਲ ਅੱਗੇ ਨਾਲੋਂ ਹੋਰ ਤਕਨੀਕੀਆਂ ਵਧਾ ਕੇ, ਇਹਨੂੰ ਵਧੀਆ ਇੱਕ ਰੂਪ ਦੇ ਕੇ ਬੱਚਿਆਂ ਵਾਸਤੇ, ਉਹਨਾਂ ਦੇ ਫਿਊਚਰ ਵਾਸਤੇ ਸਕੂਲ ਆਫ ਐਮੀਨੈਂਸ ਬਣ ਰਿਹਾ। ਮੈਂ ਸਾਰੇ ਹੀ ਆਪਣੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਨਾਲ ਦੀ ਨਾਲ ਮੈਂ ਵਿਰੋਧੀਆਂ ਨੂੰ ਵੀ ਕਹੂੰਗਾ ਵੀ ਹੁਣ ਚੰਗੇ ਕੰਮਾਂ ਦੀ ਵੀ ਤਾਰੀਫ ਕਰ ਲਿਓ, ਅਸੀਂ ਵੀ ਵੇਖ ਲਈਏ ਵੀ ਕਿੰਨਾ ਕੁ ਤੁਸੀਂ ਵਧੀਆ ਬੋਲਦੇ ਹੋ।
ਪਰ ਉਧਰ ਪੰਜਾਬ ਕਾਂਗਰਸ ਦੇ ਮੁੱਖ ਬੁਲਾਰੇ ਜਸਕਰਨ ਸਿੰਘ ਕਾਹਲੋਂ ਨੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਹੁਕਮਾਂ ਤੇ ਪੰਜਾਬ ਅਤੇ ਬਟਾਲਾ 'ਚ ਹੋ ਰਹੀਆਂ ਵਾਰਦਾਤਾਂ ਨੂੰ ਲੈ ਕੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਕ ਵਿੱਚ ਰੋਸ ਧਰਨਾ ਲਗਾਇਆ ਤੇ ਕੀਤਾ ਜ਼ੋਰਦਾਰ ਪ੍ਰਦਰਸ਼ਨ। ਇਸ ਮੌਕੇ ਜਸਵੰਤ ਸਿੰਘ ਜੱਸ, OBC cell ਦੇ ਵਾਈਸ ਚੇਅਰਮੈਨ ਮਨਜੀਤ ਸਿੰਘ ਹੰਸਪਾਲ ਤੇ ਜਸਕਰਨ ਸਿੰਘ ਕਾਹਲੋਂ ਨੇ ਕਾਂਗਰਸੀਆਂ ਨੂੰ ਸ਼ਹਿਰ ਦੀ ਸੁਰੱਖਿਆ ਤੇ ਵਾਰਦਾਤਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੇ ਨਿਸ਼ਾਨੇ ਲਗਾਏ ਤੇ ਨਾਲ ਹੀ ਬਟਾਲੇ ਦੇ ਬਾਕੀ ਕਾਂਗਰਸੀ ਨੇਤਾਵਾਂ ਨੂੰ ਵੀ ਨਸੀਹਤ ਦਿੱਤੀ ਜਿਹੜੇ ਇਸ ਧਰਨੇ ਵਿੱਚ ਸ਼ਾਮਲ ਨਹੀਂ ਹੋਏ।
ਪਿਛਲੇ 1 ਮਹੀਨੇ ਦੇ ਵਿੱਚ 10 ਐਸੀਆਂ ਘਟਨਾਵਾਂ ਸਾਡੇ ਬਟਾਲੇ ਪੁਲਿਸ ਜ਼ਿਲ੍ਹੇ ਦੇ ਵਿੱਚ ਹੋ ਚੁੱਕੀਆਂ ਨੇ, ਜਿਹਦੇ ਵਿੱਚ ਕਈ ਲੋਕਾਂ ਦੀ ਜਾਨ ਗਈ ਹੈ ਜਾਂ ਕਿਤੇ ਭਾਰੀ ਗੋਲਾਬਾਰੀ ਹੋਈ ਹੈ ਜਾਂ ਕਿਤੇ ਫਿਰੌਤੀ ਮੰਗੀ ਗਈ ਹੈ, ਕਿਸੇ ਦੇ ਉੱਤੇ ਗੋਲੀ ਚਲਾ ਕੇ ਉਹਨੂੰ ਡਰਾਉਣ ਦਾ ਕੰਮ ਕੀਤਾ ਗਿਆ। ਸਾਡੀ ਲੜਾਈ ਕੋਈ ਬਟਾਲੇ ਦੀ ਪੁਲਿਸ ਦੇ ਵਿਰੁੱਧ ਨਹੀਂ ਹੈ, ਸਾਡੀ ਲੜਾਈ ਇਸ ਸਿਸਟਮ ਦੇ ਵਿਰੁੱਧ ਹੈ। ਔਰ ਇਸ ਸਿਸਟਮ ਦੇ ਵਿਰੁੱਧ ਕਿਉਂ ਹੈ ਮਨਜੀਤ ਭਾਜੀ? ਤੁਸੀਂ ਤੇ ਸੰਘਰਸ਼ਾਂ ਦੇ ਵਿੱਚੋਂ ਨਿਕਲੇ ਹੋ। ਇਸ ਸਿਸਟਮ ਦੇ ਵਿਰੁੱਧ ਇਸ ਕਰਕੇ ਹੈ ਕਿ ਸਿਸਟਮ ਬਿਲਕੁਲ ਅਵੇਸਲਾ ਹੋ ਕੇ ਸੁੱਤਾ ਪਿਆ। ਤੇ ਅੱਜ ਇੱਥੋਂ ਦਾ ਵਪਾਰੀ ਆ ਜਾਂ ਅੱਜ ਇੱਥੋਂ ਦਾ ਬਿਜ਼ਨਸਮੈਨ ਅੱਜ ਇਹ ਸੋਚ ਰਿਹਾ ਜਾਂ ਇਹ ਚਰਚਾ ਕਰ ਰਿਹਾ ਹੈ ਕਿ ਸਾਨੂੰ ਬਟਾਲਾ ਛੱਡਣ ਦੀ ਜਿਹੜੀ ਹੈ ਇਜਾਜ਼ਤ ਦਿੱਤੀ ਜਾਵੇ, ਤੇ ਇਸ ਤੋਂ ਭਿਆਨਕ ਜਾਂ ਇਸ ਤੋਂ ਖੌਫਨਾਕ ਗੱਲ ਜਾਂ ਇਸ ਤੋਂ ਮਾੜੀ ਗੱਲ ਸਾਡੇ ਬਟਾਲੇ ਵਾਸੀਆਂ ਲਈ ਹੋ ਹੀ ਨਹੀਂ ਸਕਦੀ। ਅੱਜ ਦਾ ਇਹ ਸੰਕੇਤਕ ਧਰਨਾ ਹੈ ਔਰ ਇਹ ਪਹਿਲਾ ਧਰਨਾ ਹੈ ਔਰ ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ ਔਰ ਪ੍ਰਸ਼ਾਸਨ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੂੰ ਕਿ ਜਿਸ ਤਰ੍ਹਾਂ ਦੀ ਗੁੰਡਾਗਰਦੀ ਦਾ ਨਾਚ ਪੂਰੇ ਪੰਜਾਬ 'ਚ ਹੋ ਰਿਹਾ ਹੈ ਔਰ ਵਿਸ਼ੇਸ਼ ਕਰਕੇ ਸਾਡੇ ਸ਼ਹਿਰ ਬਟਾਲੇ 'ਚ ਹੋ ਰਿਹਾ ਹੈ, ਮੈਂ ਸਮਝਦਾ ਕਿ ਇਸ ਤਰ੍ਹਾਂ ਤੇ ਸ਼ਾਇਦ ਇਸ ਸਮੇਂ ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਹੋ ਰਿਹਾ। ਗੈਂਗਸਟਰ ਖੁੱਲ੍ਹੇਆਮ ਵੀਡੀਓ ਬਣਾ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਦੇ ਰਹੇ ਨੇ, ਸਰਕਾਰ ਸੁੱਤੀ ਪਈ ਹੈ। ਗੈਂਗਸਟਰ ਸ਼ਰੇਆਮ ਵਪਾਰੀਆਂ ਦੀਆਂ ਦੁਕਾਨਾਂ ਦੇ ਉੱਤੇ ਆ ਕੇ ਗੋਲੀਆਂ ਚਲਾ ਰਹੇ ਨੇ, ਸਰਕਾਰ ਸੁੱਤੀ ਪਈ ਹੈ। ਗੈਂਗਸਟਰ ਜਿਹੜਾ ਹੈ ਉਹ ਲੋਕਾਂ ਨੂੰ ਫਿਰੌਤੀਆਂ ਮੰਗ ਰਹੇ ਨੇ, ਸਰਕਾਰ ਸੁੱਤੀ ਪਈ ਹੈ।
ਇਹ ਫਰਜ਼ ਬਣਦਾ ਸੀ, ਮੈਂ ਸਮਝਦਾ ਇੱਥੋਂ ਦਾ ਜਿਹੜਾ ਲੋਕਲ ਨੁਮਾਇੰਦਾ ਜਿਹਨੂੰ ਤੁਸੀਂ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਸੀ, ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਹਮਣੇ ਆਉਂਦੇ, ਪ੍ਰੈਸ ਕਾਨਫਰੰਸ ਕਰਦੇ, ਲੋਕਾਂ ਨੂੰ, ਬਟਾਲੇ ਦੇ ਵਪਾਰੀਆਂ ਨੂੰ, ਬਟਾਲੇ ਦੇ ਲੋਕਾਂ ਨੂੰ ਇਹ ਤਸੱਲੀ ਦਿਵਾਉਂਦੇ, ਭਰੋਸਾ ਦਿਵਾਉਂਦੇ ਕਿ ਜਿਸ ਮਿਸ਼ਨ ਦੇ ਲਈ, ਜਿਸ ਵਿਸ਼ੇ ਦੇ ਲਈ, ਜਿਸ ਕੰਮ ਦੇ ਲਈ ਤੁਸੀਂ ਮੈਨੂੰ ਚੁਣਿਆ ਸੀ, ਮੈਂ ਆਪਣੇ ਉਸ ਕੰਮ ਨੂੰ ਬਖੂਬੀ ਕਰ ਰਿਹਾ। ਜਦੋਂ ਅਸੀਂ ਰਾਜਨੀਤਿਕ ਜਿਹੜਾ ਜੀਵਨ ਹੈ, ਜਿਹੜਾ ਸਫ਼ਰ ਹੈ, ਉਹਦੇ 'ਚ ਤੁਰਦੇ ਹਾਂ ਤੇ ਮੇਰਾ ਇਹ ਮੰਨਣਾ ਹੈ ਕਿ ਅਸੀਂ ਸਿਰ ਤੇ ਖੱਫਣ ਬੰਨ੍ਹ ਕੇ ਤੁਰਦੇ ਹਾਂ। ਅਸੀਂ ਉਹਨਾਂ ਸਾਰੇ ਅਨਸਰਾਂ ਦੇ ਵਿਰੁੱਧ ਗੱਲ ਕਰਨੀ ਹੈ ਜਿਹੜੇ ਨਸ਼ਾ ਵੇਚਦੇ ਨੇ। ਅਸੀਂ ਉਹਨਾਂ ਸਾਰੇ ਅਨਸਰਾਂ ਦੇ ਵਿਰੁੱਧ ਗੱਲ ਕਰਨੀ ਹੈ ਜਿਹੜੇ ਗੁੰਡਾਗਰਦੀ ਕਰਦੇ ਨੇ। ਤੇ ਜੇਕਰ ਅਸੀਂ ਇਸੇ ਤੋਂ ਝਿਜਕਣਾ ਤੇ ਮੇਰਾ ਇਹ ਮੰਨਣਾ ਹੈ ਕਿ ਫਿਰ ਸਾਨੂੰ ਰਾਜਨੀਤੀ ਦੇ ਵਿੱਚ ਆਉਣ ਦੀ ਲੋੜ ਨਹੀਂ। ਜਿਹੜਾ ਵੀ ਅਸੀਂ ਕੋਈ ਕੰਮ ਧੰਦਾ ਕਰ ਰਹੇ ਹਾਂ, ਅਸੀਂ ਆਪਣਾ ਉਹ ਕੰਮ ਧੰਦਾ ਕਰਦੇ ਰਹੀਏ। ਸਾਨੂੰ ਰਾਜਨੀਤੀ ਦੇ ਵਿੱਚ ਆਉਣਾ ਤੇ ਜਿਹੜੀ ਜਾਨ ਹੈ ਉਹ ਤਲੀ ਤੇ ਰੱਖ ਕੇ ਆਉਣਾ ਪੈਣਾ, ਡਰ ਕੇ ਕੰਮ ਨਹੀਂ ਚੱਲਣਾ। ਤੁਹਾਡੀ ਸਾਰਿਆਂ ਦੀ ਜਿਹੜੀ ਸਹਿਮਤੀ ਦੇ ਨਾਲ ਕਿ ਜਿੱਥੇ ਵੀ ਬਟਾਲੇ ਦੇ ਵਿੱਚ ਕੋਈ ਧੱਕਾ ਹੋਏਗਾ, ਅਸੀਂ ਸਭ ਤੋਂ ਅੱਗੇ ਜਾ ਕੇ ਅਸੀਂ ਉੱਥੇ ਖਲੋ ਕੇ ਲੜਨ ਦਾ ਕੰਮ ਕਰਾਂਗੇ। ਇਹ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਵਾਅਦਾ ਕਰਦੇ ਹਾਂ। ਠੀਕ ਹੈ, ਇੱਕ ਦੋ ਕਾਰਵਾਈਆਂ ਤੁਸੀਂ ਕੀਤੀਆਂ ਨੇ, ਠੀਕ ਹੈ ਕਿ ਤੁਸੀਂ ਕੁਝ ਲੋਕਾਂ ਨੂੰ ਫੜਨ ਦਾ ਕੰਮ ਕੀਤਾ ਹੈ, ਪਰ ਇੰਨੇ ਨਾਲ ਬਸ ਹੋਣ ਵਾਲੀ ਨਹੀਂ, ਇੰਨੇ ਨਾਲ ਇਹ ਕੰਮ ਰੁਕਣ ਵਾਲਾ ਨਹੀਂ। ਤੁਹਾਨੂੰ ਸਾਰਿਆਂ ਨੂੰ ਇਹ ਪੁਲਿਸ ਜਿੰਨੀ ਹੈ, ਸਾਡੇ ਐਸਐਸਪੀ ਬਟਾਲਾ ਔਰ ਜਿੰਨਾ ਵੀ ਉਹਨਾਂ ਦਾ ਐਮਲਾ ਫੈਮਲਾ ਹੈ, ਇਹ ਉਹਨਾਂ ਸਾਰਿਆਂ ਨੂੰ ਲਾਮਬੰਦ ਹੋ ਕੇ ਔਰ ਮੁਸਤੈਦੀ ਦੇ ਨਾਲ ਬਟਾਲੇ ਦੇ ਲੋਕਾਂ ਦੇ ਹੱਕਾਂ ਦੀ ਰਖਵਾਲੀ ਕਰਨੀ ਪਏਗੀ। ਕਿ ਜੇਕਰ ਸਰਕਾਰ ਅਜੇ ਵੀ ਨਾ ਜਾਗੀ ਤੇ ਇਹ ਇੱਕ ਸੰਕੇਤਕ ਧਰਨਾ ਸੀ, ਅਗਲਾ ਧਰਨਾ ਅਸੀਂ ਵੱਡੇ ਲੈਵਲ ਤੇ ਲਾਵਾਂਗੇ। ਪੰਜਾਬ ਕਾਂਗਰਸ ਦੇ ਪ੍ਰਧਾਨ ਜਿਨ੍ਹਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀ ਕਿ ਇੱਥੇ ਧਰਨਾ ਲਾਇਆ ਜਾਵੇ, ਇੱਕ ਸੰਕੇਤਕ ਧਰਨਾ ਲਾਇਆ ਜਾਵੇ, ਗਿਣਤੀ ਵੱਧ ਜਾਂ ਘੱਟ ਹੋ ਸਕਦੀ ਹੈ, ਪਰ ਸੰਕੇਤਕ ਧਰਨਾ ਲਾ ਕੇ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਔਰ ਉਹਨਾਂ ਦੇ ਸਿਪਾਹੀ, ਜਿੰਨੇ ਵੀ ਅਸੀਂ ਇਸ ਮੰਚ ਤੇ ਬੈਠੇ ਹਾਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਔਰ ਸਿਪਾਹੀ, ਅਸੀਂ ਤੁਹਾਡੇ ਨਾਲ ਆ। ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਤੁਸੀਂ ਸਾਨੂੰ ਅੱਧੀ ਰਾਤ ਨੂੰ ਟੈਲੀਫੋਨ ਕਰੋ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਹਾਡੀ ਜਾਨ ਮਾਲ ਦੀ ਰੱਖਿਆ ਇਹ ਸਾਡੀ ਜ਼ਿੰਮੇਵਾਰੀ ਹੈ, ਤੁਹਾਡੇ ਹੱਕਾਂ ਦੀ ਰੱਖਿਆ ਇਹ ਸਾਡੀ ਜ਼ਿੰਮੇਵਾਰੀ ਹੈ। ਤੁਹਾਡੇ ਅਧਿਕਾਰਾਂ ਦਾ ਨਾ ਅਸੀਂ ਘਾਣ ਹੋਣ ਦਿਆਂਗੇ, ਨਾ ਅਸੀਂ ਤੁਹਾਡੇ ਜਾਨ ਮਾਲ ਦਾ ਜਿਹੜਾ ਉਹ ਨੁਕਸਾਨ ਹੋਣ ਦਿਆਂਗੇ।
ਸਰਕਾਰ ਦੇ ਖਿਲਾਫ, ਮਾੜੇ ਅਨਸਰਾਂ ਦੇ ਖਿਲਾਫ ਲੜਾਈ ਲੜਨ ਦੀ ਜੋ ਜ਼ਰੂਰਤ ਹੈ, ਉੱਥੇ ਮੈਂ ਕਹਿੰਦਾ ਇਹੋ ਜਿਹੇ ਕਮਜ਼ੋਰ ਲੀਡਰਾਂ ਦੇ ਖਿਲਾਫ ਵੀ ਲੜਾਈ ਲੜਨ ਦੀ ਜ਼ਰੂਰਤ ਹੈ, ਔਰ ਉਹ ਲੜਾਈ ਅਸੀਂ ਸ਼ੁਰੂ ਕਰਾਂਗੇ।
ਬਟਾਲੇ ਦੇ ਵਿੱਚ ਇਹ ਕਾਨੂੰਨ ਵਿਵਸਥਾ ਜਿਹੜੀ ਹੈ ਲਗਭਗ ਖਤਮ ਹੋ ਚੁੱਕੀ ਹੈ। ਕਾਨੂੰਨ ਤੋਂ ਲੋਕਾਂ ਦਾ ਡਰ ਖਤਮ ਹੋ ਚੁੱਕਾ ਵਾ। ਲੋਕ ਕਾਨੂੰਨ ਨੂੰ ਸ਼ਾਇਦ ਮੰਨਣ ਨੂੰ ਤਿਆਰ ਨਹੀਂ। ਜਿਹੜੇ ਅਪਰਾਧੀ ਅਨਸਰਾਂ ਦੇ ਦਿਲ ਇੰਨੇ ਵੱਧ ਚੁੱਕੇ ਹਨ, ਉਹ ਕਾਨੂੰਨ ਨੂੰ ਮੰਨਣ ਨੂੰ ਹੀ ਤਿਆਰ ਨਹੀਂ।
ਇੱਥੋਂ ਤੱਕ ਵੇਖਣ ਨੂੰ ਆ ਰਿਹਾ ਕਿ ਪੁਲਿਸ ਵੀ ਜਿਹੜੀ ਆ, ਉਹ ਪਤਾ ਨਹੀਂ ਕਿਉਂ ਇਸ ਪਾਸੇ ਤੋਂ ਪਾਸਾ ਵੱਟਦੀ ਜਾ ਰਹੀ ਆ। ਹੁਣ ਵੀ ਮੈਨੂੰ ਪਤਾ ਲੱਗਾ ਹੈ ਵੀ ਕੁਝ ਕਾਰੋਬਾਰੀਆਂ ਨੇ, ਦੁਕਾਨਦਾਰਾਂ ਨੇ, ਵੱਡੇ ਕਾਰੋਬਾਰੀਆਂ ਨੇ ਇਹ ਇਜਾਜ਼ਤ ਮੰਗੀ ਆ ਕਿ ਸਾਨੂੰ ਸ਼ਹਿਰ ਛੱਡਣ ਦੀ ਇਜਾਜ਼ਤ ਦਿੱਤੀ ਜਾਵੇ, ਜਦੋਂ ਕਿ ਇਹੋ ਜਿਹੀ ਇਜਾਜ਼ਤ ਮੰਗਣ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ। ਕੋਈ ਵੀ ਛੱਡ ਕੇ ਜਾ ਸਕਦਾ ਹੈਗਾ ਵਾ, ਕੋਈ ਗੱਲ ਨਹੀਂ, ਪਰ ਸਿੰਬੋਲਿਕ ਤੌਰ ਤੇ ਉਹ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦੇ ਹਨ ਕਿ ਅਸੀਂ ਬਟਾਲਾ ਕਿਸ ਮਾਹੌਲ ਵਿੱਚ ਛੱਡ ਕੇ ਜਾ ਰਹੇ ਹਾਂ। ਔਰ ਜੇ ਉਹ ਛੱਡ ਕੇ ਜਾ ਰਹੇ ਨੇ ਤੇ ਉਹ ਇਕੱਲੇ ਨਹੀਂ ਜਾਣਗੇ, ਉਹਨਾਂ ਦੇ ਮਗਰ ਵੇਖੋਗੇ ਕਿ ਹੋਰ ਬਹੁਤ ਸਾਰੇ ਲੋਕ ਛੱਡ ਕੇ ਜਾਣਗੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਬਟਾਲਾ ਛੱਡ ਕੇ ਗਏ ਹਨ। ਜੇ ਤੁਸੀਂ 90 ਦੇ ਦਹਾਕੇ, 90 ਤੋਂ ਪਹਿਲਾਂ ਦੀਆਂ ਮਾਹੌਲ ਵੇਖੋ ਤੁਸੀਂ, ਤੇ ਉਦੋਂ ਵੀ ਬਹੁਤ ਸਾਰੇ ਕਾਰੋਬਾਰੀ ਬਟਾਲਾ ਛੱਡ ਕੇ ਗਏ। ਅੱਜ ਵੀ ਛੱਡ ਕੇ ਜਾਣ ਦੀ ਜੇ ਸੋਚ ਰਹੇ ਹਨ ਤੇ ਇਹ ਬਟਾਲੇ ਦੀ ਬਦਕਿਸਮਤੀ ਹੈ। ਮੈਂ ਸਮਝਦਾ ਕਿ ਸਰਕਾਰ ਦੀ ਬਟਾਲੇ ਦੇ ਪ੍ਰਤੀ ਜ਼ਿਆਦਾ ਜ਼ਿੰਮੇਵਾਰੀ ਹੈ। ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਔਰ ਬਟਾਲੇ ਤੇ ਖਾਸ ਧਿਆਨ ਦੇਣਾ ਚਾਹੀਦਾ ਹੈਗਾ। ਬਟਾਲਾ ਬਾਬੇ ਨਾਨਕ ਦੇ ਨਾਮ ਨਾਲ ਜੁੜਿਆ ਸ਼ਹਿਰ ਵਾ ਔਰ ਮੈਂ ਸਮਝਦਾ ਕਿ ਉਹਦੀ ਕਿਰਪਾ ਇਸ ਸ਼ਹਿਰ ਦੇ ਉੱਤੇ ਬਣੀ ਰਹਿਣੀ ਚਾਹੀਦੀ ਆ। ਇਸ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਔਰ ਸਰਕਾਰ ਦੀ ਸਹਿਯੋਗ ਦੀ ਲੋੜ ਆ, ਪੁਲਿਸ ਦੇ ਸਹਿਯੋਗ ਦੀ ਲੋੜ ਹੈ, ਤਾਂ ਜੋ ਇਹ ਜਿਹੜੇ ਅਪਰਾਧੀ ਅਨਸਰ ਹੈ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਔਰ ਮੈਂ ਸਮਝਦਾ ਕਿ ਸਰਕਾਰ ਇਸ ਪਾਸੇ ਖਿਆਲ ਕਰੇਗੀ।